ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਬੈਕ ਗਲੇ ਤੇ ਰੇਵ ਟਾਕੀ ਕਿਸ ਤਰ੍ਹਾਂ ਲਾਉਣੀ ਹੈ, ਵੀ ਉਹਦੇ ਵਿੱਚ ਵਲ ਨਾ ਪਵੇ ਤੇ ਨਾ ਉਹਦੇ ਖਿੱਚ ਪਵੇ, ਤੇ ਜੋੜ ਵਾਲਾ ਕੱਪੜਾ ਆਪਾਂ ਕਿਸ ਤਰ੍ਹਾਂ ਲਗਾਉਣਾ। ਜਿਵੇਂ ਰੇਵ ਕੱਪੜਾ ਘੱਟ ਹੁੰਦਾ ਤੇ ਆਪਾਂ ਜੋੜ ਪਾ ਕੇ ਉਹਨੂੰ ਕਿਸ ਤਰ੍ਹਾਂ ਸਹੀ ਤਰੀਕੇ ਦੇ ਨਾਲ ਲਾ ਸਕਦੇ ਹਾਂ। ਬਿਲਕੁਲ ਆਪਾਂ ਇੱਥੇ ਜਿੱਥੇ ਗਲਾਈ ਆਉਂਦੀ, ਇੱਥੋਂ ਆਪਾਂ ਕੱਪੜਾ ਹੀ ਖਿੱਚਣਾ ਨਹੀਂਗਾ, ਇਸੇ ਤਰ੍ਹਾਂ ਹੀ ਐਂ ਗਲਾਈ 'ਚ ਕਰਕੇ ਰੱਖ ਲੈਣਾ। ਕੱਪੜੇ ਨੂੰ ਸੈੱਟ ਕਰਾਂਗੇ। ਜਿਹੜਾ ਆਪਣੇ ਕੋਲੇ ਜੋੜ ਪਾਇਆ ਹੋਇਆ, ਜੋੜ ਨੂੰ ਆਪਾਂ ਦੋਨੇ ਪਾਸਿਆਂ ਨੂੰ ਸਾਈਡਾਂ ਨੂੰ ਇਸ ਤਰ੍ਹਾਂ ਕਰ ਲੈਣਾ ਬਿਲਕੁਲ ਵੀ, ਫਿਰ ਆਪਣਾ ਬਿਲਕੁਲ ਵੀ ਜੋੜ ਪਾਏ ਦਾ ਪਤਾ ਨਹੀਂ ਲੱਗਣਾ। ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ। ਤੇ ਹੁਣ ਆਪਾਂ ਇਹਦੇ ਕੱਟ ਲਗਾ ਲਾਂਗੇ ਸਾਰੇ। ਜਿਹੜਾ ਕੋਈ ਆਪਾਂ ਨੂੰ ਥੋੜ੍ਹਾ ਬਹੁਤਾ ਵੱਧ ਘੱਟ ਕੱਪੜਾ ਲੱਗਦਾ, ਉਹਨੂੰ ਕਟਿੰਗ ਕਰ ਲਾਂਗੇ। ਤੇ ਸਾਰੇ ਇਸ ਤਰ੍ਹਾਂ ਆਪਾਂ ਜੋੜ ਲਗਾ ਲਾਂਗੇ, ਕੱਟ ਲਗਾ ਲਾਂਗੇ। ਜਿਹੜਾ ਇਸ ਤਰ੍ਹਾਂ ਕੱਪੜਾ ਆਪਣੇ ਕੋਲ ਕੋਈ ਵੱਧ ਵਿੱਚ, ਉਹਨੂੰ ਕਟਿੰਗ ਕਰ ਲਾਂਗੇ। ਜਿੱਥੇ ਗਲਾਈ ਇੱਥੇ ਆਪਾਂ ਬਿਲਕੁਲ ਨੇੜੇ ਨੇੜੇ ਕਰਕੇ ਲਾ ਲੈਣੇ ਆ। ਹੁਣ ਆਪਣਾ ਜਿਹੜਾ ਜੋੜ ਆ, ਉਹ ਬਿਲਕੁਲ ਵੀ ਪਤਾ ਨਹੀਂ ਲੱਗਦਾ ਜੋੜ ਦਾ ਮੋਟਾ ਹੈ। ਨਹੀਂ ਤਾਂ ਜੇ ਆਪਾਂ ਡਬਲ ਕਰਕੇ, ਦੂਹਰਾ ਕਰਕੇ ਕੱਪੜਾ ਰੱਖ ਲੈਂਦੇ ਉਹਨੂੰ ਸਿਲਾਈ ਵਾਲੀ ਥਾਂ ਤੋਂ, ਤਾਂ ਆਪਣਾ ਮੋਟਾ ਹੋ ਜਾਂਦਾ ਜਗ੍ਹਾ। ਤੇ ਇਸ ਤਰ੍ਹਾਂ ਜਿਹੜਾ ਆਪਣੀ ਪਾਈਪਿੰਗ ਲਾ ਕੇ ਨਿਕਲੇਗੀ, ਆਪਣਾ ਜੋੜ ਆ ਬਿਲਕੁਲ ਵੀ ਪਤਾ ਨਹੀਂ ਲੱਗਦਾ ਇਹ ਵੀ ਕਿ ਇਹ ਆਪਣਾ ਜੋੜ ਲੱਗਿਆ। ਇਹ ਇਸੇ ਤਰ੍ਹਾਂ ਹੀ ਅੰਦਰ ਬਾਹਰ ਨੂੰ ਫੋਲਡ ਹੋ ਜਾਊਗਾ, ਅੰਦਰ ਆਪਣੀ ਤਰਪਾਈ ਹੋ ਜੂਗੀ। ਤੇ ਇੱਥੇ ਆਪਣੇ ਬਿਲਕੁਲ ਵੀ ਨਾ ਵਲ ਨਾ ਇੱਧਰਲੀ ਜਗ੍ਹਾ ਤੇ ਇੱਧਰਲੀ ਜਗ੍ਹਾ ਤੇ ਬਿਲਕੁਲ ਵੀ ਵਲ ਨਹੀਂ ਪਊਗਾ ਇਸ ਤਰ੍ਹਾਂ ਲਗਾਉਣ ਨਾਲ। ਤੇ ਓਕੇ ਜੀ, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ subscribe ਕਰਨਾ। Thank you.